ਆਮ ਆਦਮੀ ਪਾਰਟੀ ਦੇ ਅੰਦਰ ਪਾਰਟੀ ਢਾਂਚੇ ਦੇ ਵਿੱਚ ਜ਼ਿੰਮੇਵਾਰੀਆਂ ਜਦੋਂ ਵੰਡੀਆਂ ਜਾਂਦੀਆਂ ਨੇ ਤੇ ਵੱਡੀਆਂ ਵੱਡੀਆਂ ਸੰਸਥਾਵਾਂ ਦੇ ਵਿੱਚ ਜਦੋਂ ਯੂਪੀ ਜਾਂ ਦਿੱਲੀ ਵਾਲਿਆਂ ਨੂੰ ਅਹੁਦੇਦਾਰੀਆਂ ਦਿੱਤੀਆਂ ਜਾਂਦੀਆਂ ਨੇ ਤਾਂ ਵਿਰੋਧੀ ਸਿਆਸੀ ਤਾਂ ਘੇਰਦੇ ਹੀ ਘੇਰਦੇ ਆ। ਆਮ ਆਦਮੀ ਪਾਰਟੀ ਦੇ ਉਹ ਵਰਕਰ, ਉਹ ਵਲੰਟੀਅਰ ਜਿਨ੍ਹਾਂ ਨੂੰ ਭਮੱਕੜ ਵੀ ਆਖਿਆ ਜਾਂਦਾ ਹੈ, ਉਹਨਾਂ ਦਾ ਕੀ ਸੋਚਣਾ ਹੈ? ਉਹਨਾਂ ਦੇ ਵਿੱਚੋਂ ਬਹੁਤੇ ਤਾਂ ਪਾਰਟੀ ਦੇ ਫੈਸਲਿਆਂ ਵਿੱਚ ਹਾਂ 'ਚ ਹਾਂ ਮਿਲਾਉਂਦੇ ਨੇ, ਪਰ ਕੁਝ ਲੋਕ ਕਹਿੰਦੇ ਆ ਕਿ ਅਸੀਂ ਆਪਣੀ ਜ਼ਮੀਰ ਦੀ ਸੁਣਨੀ ਹੈ। ਉਹਨਾਂ ਵਿੱਚੋਂ ਇੱਕ ਨੇ navjot Mehta, ਜਿਹੜੇ ਜ਼ਿਲ੍ਹਾ ਹੁਸ਼ਿਆਰਪੁਰ ਨਾਲ ਸੰਬੰਧ ਰੱਖਦੇ ਨੇ, ਦੋ ਹਜ਼ਾਰ ਚੌਦਾਂ ਤੋਂ ਆਮ ਆਦਮੀ ਪਾਰਟੀ ਦੇ ਨਾਲ ਕੰਮ ਕਰ ਰਹੇ ਨੇ। ਉਹਨਾਂ ਨੇ ਸੋਸ਼ਲ ਮੀਡੀਆ ਦੇ ਵਿੱਚ ਸਟੇਟ ਦੀ ਟੀਮ ਦੇ ਵਿੱਚ ਵੀ ਆਮ ਆਦਮੀ ਪਾਰਟੀ ਲਈ ਕੰਮ ਕੀਤਾ ਹੈ। ਉਹ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਨੇ। ਮਹਿਤਾ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਤੋਂ ਇਹੀ ਜਾਣਨਾ ਚਾਹਾਂਗਾ ਕਿ ਤੁਸੀਂ ਆਪਣੀ ਫੇਸਬੁੱਕ ਦੇ ਉੱਤੇ ਜਿਹੜੀਆਂ ਪੋਸਟਾਂ ਪਾਈਆਂ ਨੇ ਕਿ ਵਰਕਰ ਸਾਥੀਓ, ਇਹ ਤੁਹਾਡੇ ਚੁੱਪ ਰਹਿਣ ਕਰਕੇ ਨਤੀਜਾ ਹੈ ਕਿ ਅਹੁਦੇਦਾਰੀਆਂ ਕਿਸੇ ਹੋਰ ਨੂੰ ਮਿਲ ਰਹੀਆਂ, ਪਾਰਟੀ ਅਸੀਂ ਖੜੀ ਕੀਤੀ ਹੈ, ਇਸ ਤਰ੍ਹਾਂ ਦੀਆਂ ਪੋਸਟਾਂ ਤੁਹਾਨੂੰ ਪਾਉਣ ਲਈ ਮਜਬੂਰ ਕਿਉਂ ਹੋਣਾ ਪੈ ਰਿਹਾ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜਿੰਨੇ ਵੀ ਸੁਣਦੇ ਆ।
ਜੀ।
ਤੇ ਬਾਕੀ ਜਿਹੜੀਆਂ ਇਹ ਗੱਲਾਂ ਆਪਾਂ ਕਰਦੇ ਆ, ਉਹ ਮੇਰੀ ਇਕੱਲੇ ਦੀ ਗੱਲ ਨਹੀਂ ਆ, ਉਹ ਸਾਡੀ ਪਾਰਟੀ ਦੇ ਉਹ ਹਰ ਇੱਕ ਵਰਕਰ ਦੀ ਗੱਲ ਆ ਜਿਨ੍ਹਾਂ ਨੇ ਇਹ ਆਮ ਆਦਮੀ ਪਾਰਟੀ ਦਾ ਬੂਟਾ ਪੰਜਾਬ 'ਚ ਲਾਇਆ,
ਹੂੰ
ਜਿਨ੍ਹਾਂ ਨੇ ਇਹਨੂੰ ਪਾਣੀ ਪਾਇਆ, ਜਿਨ੍ਹਾਂ ਨੇ ਇਹਨੂੰ ਗੁੱਡਿਆ, ਜਿਨ੍ਹਾਂ ਨੇ ਇਹਨੂੰ ਵੱਡਾ ਕੀਤਾ। ਤੇ ਜਦੋਂ ਫਲ ਖਾਣ ਦੀ ਵਾਰੀ ਆਈ ਤਾਂ ਉਦੋਂ ਪ੍ਰਵਾਸੀ ਆ ਗਏ।
ਜੀ। ਜੀ।
ਠੀਕ ਹੈ ਨਾ, ਪ੍ਰਵਾਸੀਆਂ ਨੂੰ ਤਾਂ ਵੈਸੇ ਨਹੀਂ ਸਾਡੇ ਪੰਜਾਬੀ ਲਾਈਕ ਕਰਦੇ, ਉਹ ਇੰਨਾ ਕੁਛ ਤੁਹਾਡੇ ਸਾਹਮਣੇ ਲੁਧਿਆਣਾ ਸਾਰਾ ਉਹਨਾਂ ਨੇ ਕਰ ਲਿਆ, ਹੋਰ ਆਲੇ ਦੁਆਲੇ ਉਹ ਕਰੀ ਜਾਂਦੇ ਆ।
ਜੀ।
ਤਾਂ ਪ੍ਰਵਾਸੀਆਂ ਨੂੰ ਤੁਸੀਂ ਦੇਖੋ ਵੀ ਮਤਲਬ ਪੰਜਾਬੀ ਵੈਸੇ ਨਹੀਂ ਲਾਈਕ ਕਰਦੇ, ਤੇ ਸਾਡੇ ਭਗਵੰਤ ਮਾਨ ਸਾਹਿਬ ਦੀ ਚੁੱਪੀ ਜਿਹੜੀ ਆ ਤੇ ਸਾਡੇ ਕੁਛ ਜਿਹੜੇ ਪੰਜਾਬ ਦੇ ਵਰਕਰ ਵਾ ਜਿਹੜੇ ਬਹੁਤ ਸਮਾਂ ਪਹਿਲਾਂ ਅਕਾਲੀਆਂ ਕਾਂਗਰਸੀਆਂ ਖਿਲਾਫ ਡਟ ਕੇ ਬੋਲਦੇ ਸੀ, ਤੇ ਸਾਨੂੰ ਬੋਲਣਾ ਵੀ ਸਾਰਿਆਂ ਨੂੰ ਇਹਨਾਂ ਨੇ ਸਿਖਾਇਆ ਸੀ, ਆਮ ਆਦਮੀ ਪਾਰਟੀ ਨੇ, ਭਗਵੰਤ ਮਾਨ ਤੇ ਕੇਜਰੀਵਾਲ ਨੇ।
ਹੂੰ ਜੀ।
ਤੇ ਉਹ ਸਾਰੇ ਵਰਕਰਾਂ ਚ ਚੁੱਪ ਆ ਤੇ ਕੁਛ ਬੋਲਦੇ ਵੀ ਆ, ਕੁਛ ਖਾਮੋਸ਼ ਵੀ ਆ, ਕੁਛ ਡਰਦੇ ਵੀ ਆ ਕਿ ਸਾਡੇ ਤੇ ਸਰਕਾਰ ਪਰਚਾ ਨਾ ਕਰਦੇ, ਹਨਾ।
ਹੂੰ ਹੂੰ ਹੂੰ
ਤੇ ਇਹ ਸਾਰੀਆਂ ਗੱਲਾਂ ਆ। ਤੇ ਬਾਕੀ ਮੇਨ ਜਿਹੜਾ ਟੌਪਿਕ ਇਹ ਆ ਕਿ ਦੇਖੋ, ਇਹ ਜਿਹੜੀਆਂ ਗੱਲਾਂ ਮੈਂ ਲਿਖਦਾ ਆ ਜਾਂ ਮੈਂ ਕਹਿੰਦਾ ਜਾਂ ਕਰਦਾ ਆ ਜਾਂ ਮੈਂ ਲਾਈਵ ਕਰਦਾ ਆ, ਉਹ ਸਾਰੀਆਂ ਮੇਰੀਆਂ ਖੁਦ ਦੀਆਂ ਪਰਸਨਲ ਕੋਈ ਗੱਲਾਂ ਨਹੀਂ ਹੈਗੀਆਂ, ਉਹ ਸਾਡੇ ਸਾਰੇ ਪੰਜਾਬ ਦੇ ਵਰਕਰਾਂ ਦਾ ਦੁੱਖ ਵਾ,
ਹੂੰ ਜੀ। ਆ ਨਵਜੋਤ ਜੀ, ਜਿਵੇਂ ਤੁਸੀਂ ਦੱਸਿਆ ਕਿ ਬਾਕੀ ਸਾਰੇ ਵਰਕਰਾਂ ਦਾ ਵੀ ਦੁੱਖ ਹੈ, ਹੋ ਸਕਦਾ ਕੁਝ ਲੋਕਾਂ ਦੀ ਮਜਬੂਰੀ ਹੁੰਦੀ ਹੈ ਕਿ ਪਾਰਟੀ ਨਾਲ ਵਿਗਾੜਨੀ ਕਿਉਂ ਆ, ਹਾਲੇ ਸਾਡੀ ਸਰਕਾਰ ਹੈ, ਤੇ ਤੁਹਾਨੂੰ ਇਸ ਤਰ੍ਹਾਂ ਦਾ ਕੋਈ ਮਨ ਵਿੱਚ ਭੈ ਡਰ ਨਹੀਂ ਆਉਂਦਾ ਕਿ ਮੈਂ ਆਪਣੀ ਸਰਕਾਰ ਦੇ ਖਿਲਾਫ ਜਾਂ ਆਪਣੀ ਪਾਰਟੀ ਦੇ ਫੈਸਲਿਆਂ ਖਿਲਾਫ ਜਾਊਂਗਾ, ਅਨੁਸ਼ਾਸਨੀ ਕਾਰਵਾਈ ਵੀ ਹੋ ਸਕਦੀ ਹੈ ਮੇਰੇ ਖਿਲਾਫ?
ਕਿਉਂਕਿ ਮਿਹਨਤ ਅਸੀਂ ਕੀਤੀ ਵਾ। ਦੇਖੋ, ਜਿਹੜੀ ਮੇਰੀ ਇਹਨਾਂ ਨੇ ਤਨਖਾਹ ਲਾਈ ਆ ਉਹ ਬੰਦ ਕਰ ਦੇਣ,
ਜੀ।
ਠੀਕ ਹੈ ਨਾ।
ਹੂੰ
ਮੈਨੂੰ ਕਾਰਵਾਈਆਂ ਦਾ ਕੋਈ ਡਰ ਨਹੀਂ। ਅਸੀਂ ਤਾਂ ਜਦੋਂ ਕੈਪਟਨ ਅਮਰਿੰਦਰ ਜਦੋਂ ਗੁਟਕਾ ਸਾਹਿਬ ਦੀ ਝੂਠੀ ਸਹੁੰ ਖਾਧੀ ਸੀ, ਅਸੀਂ ਤਾਂ ਮਹੀਨੇ ਬਾਅਦ ਹੀ ਉਹਦੇ ਕੱਪੜੇ ਪਾੜਨੇ ਸ਼ੁਰੂ ਕਰਤੇ ਸੀਗੇ ਵੀ ਤੂੰ ਝੂਠੀ ਸਹੁੰ ਖਾਧੀ, ਹੁਣ ਕਰ ਆਪਣੀ ਜਿਹੜੀ ਗੱਲ ਕਹੀ ਸੀ ਪੂਰੀ, ਠੀਕ ਹੈ ਨਾ।
ਹੂੰ ਜੀ।
ਤੇ ਬਾਕੀ ਅਸੀਂ ਕਿਹੜਾ ਕਾਣੇ ਆ ਕਿ ਅਸੀਂ ਕਿਸੇ ਦੇ ਥੱਲੇ ਲੱਗੇ ਹੋਵਾਂ ਜਾਂ ਅਸੀਂ ਕਿਸੇ ਤੋਂ ਕੁਛ ਲਿਆ ਆ ਜਾਂ ਅਸੀਂ ਤੋਂ ਕੋਈ ਤਨਖਾਹ ਲੈਂਦੇ, ਪੇਡ ਵਰਕਰ ਆ।
ਹੂੰ ਜੀ
ਅਸੀਂ ਤਾਂ ਇੱਕ ਭਮੱਕੜ ਆ, ਅਸੀਂ ਜਿਹਨਾਂ ਨੂੰ ਮਾਨ ਸਾਹਿਬ ਭਮੱਕੜ ਕਹਿੰਦੇ ਸੀ, ਜਾਂ ਅਸੀਂ ਵਲੰਟੀਅਰ ਜਿਹੜੇ ਅਸਲੀ ਹੁੰਦੇ ਆ, ਜਿਹੜੇ ਬਿਨਾਂ ਕਿਸੇ ਸਵਾਰਥ ਤੋਂ ਕਿਸੇ ਸੰਸਥਾ ਨਾਲ ਜੁੜੇ ਹੁੰਦੇ, ਅਸੀਂ ਤਾਂ ਉਹ ਆ।
ਹੂੰ ਜੀ ਹੂੰ
ਤੇ ਅਸੀਂ ਗੱਲ ਹਮੇਸ਼ਾ ਪੰਜਾਬ ਦੀ ਕਰਦੇ ਆ, ਆਪਣੇ ਵਰਕਰਾਂ ਦੀ ਕਰਦੇ ਆ, ਉਹਨਾਂ ਦੇ ਹੱਕਾਂ ਦੀ ਗੱਲ ਕਰਦੇ ਆ, ਪਾਣੀਆਂ ਦੇ ਹੱਕ ਫਲਾਨੇ।
ਮਹਿਤਾ ਜੀ, ਤੁਹਾਡੇ ਇਹਦੇ ਪਿੱਛੇ ਤਰਕ ਤੇ ਦਲੀਲ ਕੀ ਹੈ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਪ੍ਰਵਾਸੀਆਂ ਨੂੰ ਅਹੁਦੇ ਵੰਡੇ ਜਾ ਰਹੇ ਹੈ, ਬਾਹਰਲਿਆਂ ਨੂੰ ਵੰਡੇ ਜਾ ਰਹੇ ਹੈ, ਜਿਵੇਂ ਕਿ ਹਾਲ ਦੀ ਘੜੀ 'ਚ ਚੇਅਰਮੈਨੀਆਂ, ਚੇਅਰਪਰਸਨ ਬਣਾਏ ਗਏ, ਉਸ ਦੇ ਵਿੱਚ ਤੁਹਾਡਾ ਇਤਰਾਜ਼ ਕੀ ਹੈ? ਤੁਹਾਨੂੰ ਕਿਉਂ ਲੱਗਦਾ ਹੈ ਕਿ ਉਹ ਨਹੀਂ ਲੱਗਣੇ ਚਾਹੀਦੇ?
ਯਾਰ ਇਤਰਾਜ਼ ਕਿਉਂ ਨਹੀਂ ਹੋਊਗਾ? ਜਿਸ ਵੇਲੇ ਅਸੀਂ ਲੋਕਾਂ ਦੇ ਨਾਲ ਮੱਥਾ ਮਾਰਦੇ ਸੀ, ਅਸੀਂ ਸਾਰਾ ਕੁਝ ਕਰਦੇ ਸੀ, ਪਾਣੀ ਦੀਆਂ ਬੁਛਾਰਾਂ ਖਾਂਦੇ ਸੀ, ਧਰਨਿਆਂ 'ਚ ਅਸੀਂ ਜਾਂਦੇ ਸੀ, ਪੱਲਿਓਂ ਸਾਰਾ ਕੁਝ ਕਰਦੇ ਸੀਗੇ, ਉਸ ਵੇਲੇ ਇਹ ਪ੍ਰਵਾਸੀ ਕਿੱਥੇ ਸੀਗੇ?
ਹੂੰ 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 ਹੂੰ
ਜਿਸ ਵੇਲੇ ਭਗਵੰਤ ਮਾਨ ਦੇ ਖਿਲਾਫ ਸਾਰਾ ਪੰਜਾਬ ਹੋ ਗਿਆ ਸੀ, ਖਹਿਰੇ ਨਾਲ ਤੁਰ ਪਏ ਅਸੀਂ ਲਗਭਗ, ਤੁਹਾਨੂੰ ਪਤਾ ਹੀ ਕਿੱਦਾਂ ਦੀ ਮੂਵਮੈਂਟ ਉਸ ਵੇਲੇ ਬਣੀ ਸੀ।
ਜੀ।
ਤੇ ਉਸ ਵੇਲੇ ਇਹਨੂੰ ਸ਼ਰਾਬੀ ਝੰਡਾ ਭੰਡ ਤੋਂ ਬਗੈਰ, ਪੱਥਰੀ ਸ਼ਹੀਦ ਤੋਂ ਬਗੈਰ ਕੋਈ ਗੱਲ ਨਹੀਂ ਸੀ ਕਰਦਾ।
ਹੂੰ
ਉਸ ਵੇਲੇ ਅਸੀਂ ਕਾਊਂਟਰ ਕਰਦੇ ਰਹੇ ਹਾਂ, ਉਸ ਵੇਲੇ ਅਸੀਂ ਪੂਰਾ ਐਨ ਥੰਮ ਬਣ ਕੇ ਇਹਦੇ ਨਾਲ ਖੜੇ ਹਾਂ।
ਹੂੰ ਹੂੰ
ਅੱਜ ਇਸ ਬੰਦੇ ਨੂੰ ਸਾਰਾ ਕੁਝ ਚੇਤਾ ਭੁੱਲ ਗਿਆ।
ਹੂੰ
ਇਹਨੂੰ ਆਪਣੇ ਵਰਕਰ ਜਿਨ੍ਹਾਂ ਨੂੰ ਇਹ ਕਹਿੰਦਾ ਸੀ ਕਿ ਤੁਸੀਂ ਮੇਰੀਆਂ ਸੱਜੀਆਂ ਖੱਬੀਆਂ ਬਾਹਾਂ ਆ, ਸਾਨੂੰ ਇਹ ਕਹਿੰਦਾ ਹੁੰਦਾ ਸੀ ਖਹਿਰਾ ਮੂਵਮੈਂਟ ਤੋਂ ਬਾਅਦ ਕਿ ਨਵਜੋਤ ਤੁਹਾਨੂੰ ਪਰਖਣ ਦੀ ਲੋੜ ਨਹੀਂ, ਤੁਸੀਂ ਪਰਖੇ ਹੋਏ ਆ, ਤੁਸੀਂ ਮੇਰਾ ਮਾੜੇ ਸਮੇਂ 'ਚ ਸਾਥ ਦਿੱਤਾ ਕਿ ਕੱਲ ਨੂੰ ਜਦੋਂ ਆਪਣੀ ਸਰਕਾਰ ਆਊਗੀ ਤੁਹਾਨੂੰ ਜਿੰਨੇ ਵੀ ਤੁਸੀਂ ਮੁੰਡੇ ਜਿਨ੍ਹਾਂ ਨੇ ਡਟ ਕੇ ਮਿਹਨਤ ਕੀਤੀ, ਅਸੀਂ ਤੁਹਾਨੂੰ ਵਧੀਆ ਤੁਹਾਡਾ ਬਣਦਾ ਮਾਣ ਸਤਿਕਾਰ ਦੇਵਾਂਗੇ, ਕਿਉਂਕਿ ਅਸੀਂ ਕਿਹੜਾ ਕੋਈ ਕਿਸੇ ਅਹੁਦਿਆਂ ਲਈ ਜਾਂ ਚੇਅਰਮੈਨੀਆਂ ਲਈ ਇਸ ਪਾਰਟੀ 'ਚ ਆਏ ਸੀ, ਠੀਕ ਹੈ ਨਾ?
ਹੂੰ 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 ਨਵਜੋਤ ਜੀ, ਜੇ ਤੁਹਾਡੇ ਇਤਰਾਜ਼ ਨੇ ਕਿ ਬਾਹਰਲੇ ਉਦੋਂ ਤਾਂ ਖੜੇ ਨਹੀਂ ਜਦੋਂ ਲੋੜ ਸੀ ਪੰਜਾਬ ਲਈ, ਤੇ ਅੱਜ ਜਦੋਂ ਉਹਨਾਂ ਨੂੰ ਅਹੁਦੇ ਦਿੱਤੇ ਗਏ, ਹੋ ਸਕਦਾ ਸਰਕਾਰ ਨੇ ਜਾਂ ਪਾਰਟੀ ਤੁਹਾਡੀ ਦੀ ਹਾਈ ਕਮਾਂਡ ਨੇ ਸੋਚਿਆ ਹੋਵੇ ਕਿ ਕਾਬਲ ਬੰਦੇ ਨੇ, ਪੰਜਾਬ ਨੂੰ ਰੰਗਲਾ ਬਣਾਉਣਾ ਤਾਂ ਇਹਨਾਂ ਦੇ ਬਿਨਾਂ ਬਣਾਇਆ ਨਹੀਂ ਜਾ ਸਕਦਾ, ਹੋ ਸਕਦਾ ਇਹਦੇ 'ਚ ਫੈਸਲਾ ਲਿਆ ਗਿਆ।
ਕਾਹਦੇ ਕਾਬਲ ਬੰਦੇ ਯਾਰ, ਬਾਰਾਂ ਬਾਰਾਂ ਸੌ ਇਹਨਾਂ ਨੂੰ ਵੋਟ ਪਈ ਆ ਆਪਣੇ ਹਲਕਿਆਂ ਦੇ ਵਿੱਚ, ਜਿਹੜੀਆਂ ਯੂਪੀ ਬਿਹਾਰ ਤੋਂ ਆਏ ਉਹ ਦਿੱਲੀ ਤੋਂ, ਇਹਨਾਂ ਦੀ ਕੀ ਕਾਬਲੀਅਤ ਆ?
ਹੂੰ
ਇਹਨਾਂ ਨੇ ਮੈਨੂੰ ਮੇਰੇ ਨਾਲ ਬਿਠਾਓ, ਕਿਹੜਾ ਇਹਨਾਂ ਦਾ ਕਾਬਲ ਸਭ ਤੋਂ, ਮੇਰੇ ਨਾਲ ਇੰਟਰਵਿਊ ਕਰਾਓ, ਲਾਈਵ ਇੰਟਰਵਿਊ ਚੱਲੇ, ਪਤਾ ਲੱਗ ਜੂਗਾ ਕਿ ਕਿੰਨਾ ਕੁ ਕਾਬਲ ਆ।
ਹੂੰ ਹੂੰ
ਇਹਨਾਂ ਨਾਲੇ ਦਿੱਲੀ ਯੂਪੀ ਵਾਲਿਆਂ ਨੂੰ ਕੀ ਪੰਜਾਬ ਦੇ ਮੁੱਦਿਆਂ ਦਾ ਪਤਾ?
ਹੂੰ
ਇਹਨਾਂ ਨੂੰ ਕੀ ਪਤਾ ਵੀ ਪੰਜਾਬ ਦੇ ਕਿਹੜੇ ਮੁੱਦੇ ਆ ਤਾਂ ਪੰਜਾਬ ਦੇ ਕਿਹੜੇ ਹੱਕ ਵਾ।
ਹੂੰ
ਨਾਲੇ ਇਹ ਕਿਹੜਾ ਕੋਈ ਵਲੰਟੀਅਰ ਸੀਗੇ, ਇਹ ਤਾਂ ਸਟੇਟ ਵਰਕਰ ਸੀਗੇ, ਤਨਖਾਹ ਮਿਲਦੀ ਸੀ ਇਹਨਾਂ ਨੂੰ, ਇਹਨਾਂ ਦੀ ਕਾਹਦੀ ਕੁਰਬਾਨੀ ਆ?
ਜੀ ਹੂੰ ਨਵਜੋਤ ਜੀ, ਜਿਹੜੇ ਤਾਂ ਤੁਹਾਡਾ ਚਿਹਰੇ ਨੂੰ ਹਲ ਜੀ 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 ਜਿਹੜਾ ਤੇ ਤੁਹਾਨੂੰ ਜ਼ਿਲ੍ਹੇ ਪੱਧਰ ਦੇ ਉੱਤੇ ਜਾਣਦਾ, ਜਿੱਥੇ ਤੁਸੀਂ ਹਲਕੇ 'ਚ ਵਿਚਰਦੇ ਹੋ, ਉਹ ਤਾਂ ਤੁਹਾਨੂੰ ਸਾਰੇ ਜਾਣਦੇ ਹੋਣਗੇ, ਪਰ ਹੁਣ ਇਸ ਵਕਤ ਤੁਹਾਨੂੰ ਸਾਰਾ ਪੰਜਾਬ ਸੁਣ ਰਿਹਾ ਹੈ, ਤਾਂ ਤੁਸੀਂ ਆਪਣੀ ਭੂਮਿਕਾ ਦੱਸੋ, ਤੁਹਾਡੀ ਆਮ ਆਦਮੀ ਪਾਰਟੀ 'ਚ ਹੁਣ ਤੱਕ ਭੂਮਿਕਾ ਕੀ ਰਹੀ ਹੈ, ਤੁਹਾਨੂੰ ਕਿਹੜੀਆਂ ਸੇਵਾਵਾਂ ਦਿੱਤੀਆਂ ਗਈਆਂ, ਜ਼ਿੰਮੇਵਾਰੀਆਂ ਦਿੱਤੀਆਂ ਗਈਆਂ?
ਕੁਰਬਾਨੀ ਤਾਂ ਉਹਨਾਂ ਦੀ ਹੁੰਦੀ ਆ ਜਿਨ੍ਹਾਂ ਨੇ ਪੱਲਿਓਂ ਸਭ ਕੁਝ ਕੀਤਾ ਆ। ਦੇਖੋ, ਅਸੀਂ ਗਰਾਊਂਡ ਲੈਵਲ ਤੇ ਵੀ ਕੰਮ ਕੀਤਾ, ਡੋਰ ਟੂ ਡੋਰ ਵੀ ਕੀਤਾ, ਸੋਸ਼ਲ ਮੀਡੀਆ ਤੇ ਕੰਮ ਕੀਤਾ, ਮੈਂ ਸਟੇਟ ਟੀਮ ਦੇ ਵਿੱਚ ਵੀ ਕੰਮ ਕੀਤਾ ਆਪਣੇ ਜਿਹੜੀ ਸੋਸ਼ਲ ਮੀਡੀਆ ਆ।
ਜੀ
ਤੇ ਮਾਨ ਸਾਹਿਬ ਲਈ ਸਪੈਸ਼ਲੀ ਆਪਾਂ ਬਹੁਤ ਜ਼ਿਆਦਾ ਹਾਰਡ ਵਰਕ ਕੀਤਾ, ਕਿਉਂਕਿ ਦਿੱਲੀ ਵਾਲੇ ਜਿਹੜੇ ਸੀਗੇ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਇਹਨਾਂ ਨੂੰ ਅਨਾਉਂਸ ਨਹੀਂ ਸੀ ਕਰਦੇ।
ਹੂੰ ਹੂੰ ਹੂੰ
ਕਦੀ ਉਹ ਰਾਜੇਵਾਲ ਦੁਆਲੇ ਘੁੰਮਦੇ ਸੀ, ਸੌਦੇਬਾਜ਼ੀਆਂ ਕਰਦੇ ਸੀ, ਕਦੀ ਕਿਸੇ ਦੇ ਦੁਆਲੇ ਘੁੰਮਦੇ ਸੀ, ਪਰ ਨਹੀਂ ਉਹਨਾਂ ਦੀ ਕਦੇ ਗੱਲ ਬਣੀ।
ਹੂੰ
ਤੇ ਬਾਅਦ ਵਿੱਚ ਇਹਨਾਂ ਨੂੰ ਆ ਕੇ ਫੇਰ ਇਹ ਮਰਦੀ ਨੂੰ ਅੱਕ ਚੱਬਣਾ ਪਿਆ ਇਹਨਾਂ ਨੂੰ, ਫੇਰ ਮਾਨ ਸਾਹਿਬ ਨੂੰ ਅਨਾਉਂਸ ਕਰਨਾ ਪਿਆ, ਕਿਉਂਕਿ ਉਹ ਅਨਾਉਂਸ ਕਰਨ ਦਾ ਮੇਨ ਰੀਜ਼ਨ ਇਹ ਸੀਗਾ ਕਿ ਸਾਡੇ ਮੁੰਡਿਆਂ ਨੇ ਜਿੰਨਾ ਯੂਥ ਸੀਗਾ ਪੰਜਾਬ ਦਾ, ਉਹਨਾਂ ਨੇ ਇਹੋ ਜਿਹੀ ਇੱਕ ਮੂਵਮੈਂਟ ਚਲਾਤੀ ਸੀ ਪੰਜਾਬ ਦੇ ਵਿੱਚ ਕਿ ਅਸੀਂ ਉਹਨਾਂ ਨੂੰ ਜਿੱਦਾਂ ਕਹਿੰਦੇ ਹੁੰਦੇ ਆ ਨਾ ਮਜਬੂਰ ਕਰ ਦਿੱਤਾ ਸੀਗਾ ਕਿ ਤੁਸੀਂ ਭਗਵੰਤ ਮਾਨ ਤੋਂ ਬਿਨਾਂ ਜੇ ਕਿਸੇ ਨੂੰ ਐਲਾਨੋਗੇ ਤਾਂ ਅਸੀਂ ਬਾਈਕਾਟ ਕਰਾਂਗੇ ਇਸ ਪਾਰਟੀ ਦਾ ਅਸੀਂ ਤਾਂ ਯਾਰ ਇਸ ਬੰਦੇ ਪਿੱਛੇ ਅਸੀਂ ਆਪਣਿਆਂ ਨਾਲ ਵੀ ਬੈਰ ਪਾ ਲਿਆ ਦਿੱਲੀ ਵਾਲਿਆਂ ਨਾਲ, ਤੇ ਅੱਜ ਉਹੀ ਬੰਦਾ ਦਿੱਲੀ ਵਾਲਿਆਂ ਨੂੰ ਇਹ ਚੇਅਰਮੈਨੀਆਂ ਦੇ ਰਿਹਾ।
ਹੂੰ ਜੀ। ਹੂੰ।
ਕਿੱਡੀ ਮਾੜੀ ਗੱਲ ਵਾ, ਕੀ ਕੀ ਇਹ ਕਿਹੜੀ ਐਸੀ ਮਜਬੂਰੀ ਆ ਜਿਹੜਾ ਇਹ ਸਾਰਾ ਕੁਛ ਹੋ ਰਿਹਾ।
ਪਰ ਆਮ ਆਦਮੀ ਪਾਰਟੀ ਦੇ ਸੁਪਰੀਮੋ ਖੁਦ ਚੋਣ ਹਾਰ ਕੇ ਇੱਥੇ ਆਏ ਨੇ, ਹੁਣ ਪਾਰਟੀ ਸੁਪਰੀਮੋ ਦੀ ਹੋ ਸਕਦਾ ਮੰਨਣੀ ਪੈ ਰਹੀ ਹੋਵੇ ਉਹਨਾਂ ਨੂੰ, ਕਿਉਂਕਿ ਪਾਰਟੀ ਦਾ ਇੱਕ ਡੈਕੋਰਮ ਹੁੰਦਾ, ਇੱਕ ਹਾਇਰਾਰਕੀ ਹੁੰਦੀ ਹੈ ਜੋ ਹਾਈ ਕਮਾਂਡ 'ਚ ਬੈਠਾ ਚੱਲਦੀ ਤੇ ਆਖਰਕਾਰ ਉਸੇ ਬੰਦੇ ਦੀ ਹੈ।
ਮੁੱਖ ਦੀ ਗੱਲ ਪਤਾ ਕੀ ਆ, ਦੇਖੋ ਇਹ ਜਿਹੜੀਆਂ ਹਾਈ ਕਮਾਂਡਾਂ ਨਾ, ਇਹਨਾਂ ਨੇ ਪੰਜਾਬ ਨੂੰ ਬਰਬਾਦ ਕੀਤਾ ਅੱਜ ਤੱਕ, ਜਿੰਨੀਆਂ ਵੀ, ਚਾਹੇ ਉਹ ਅਕਾਲੀ ਭਾਜਪਾ ਰੱਖ ਲਓ, ਠੀਕ ਆ, ਆਪਾਂ ਅਕਾਲੀ ਦਲ ਬੇਸ਼ੱਕ ਜਿੰਨਾ ਮਰਜ਼ੀ ਕਹੀ ਜਾਵੇ ਵੀ ਅਸੀਂ ਪੰਜਾਬ ਦੇ ਆ, ਅਸੀਂ ਪੰਜਾਬ ਦੇ, ਵੀ ਬੀਜੇਪੀ ਦੇ ਨਾਲ ਰਲ ਕੇ ਬਥੇਰਾ ਕੁਝ ਕਰਦੇ ਰਹੇ ਆ, ਤੇ ਬਾਕੀ ਕਾਂਗਰਸ ਰੱਖ ਲਓ, ਜਿੰਨੀਆਂ ਵੀ ਯਾਰ ਜਿਨ੍ਹਾਂ ਦੀ ਜਿਹੜੀਆਂ ਦਿੱਲੀ ਤੋਂ ਪਾਰਟੀਆਂ ਚੱਲਦੀਆਂ, ਉਹ ਮੈਂ ਤਾਂ ਇਹ ਆਪਣਾ ਜੋ ਵੀ ਅੱਜ ਤੱਕ ਮਤਲਬ ਸਿੱਖਿਆ ਇਸ ਰਾਜਨੀਤੀ ਤੋਂ ਕਿ ਪੰਜਾਬ ਨੂੰ ਕੋਈ ਪੰਜਾਬ ਦੀ ਵੀ ਵਧੀਆ ਧਿਰ ਜਿਹੜੀ ਇਮਾਨਦਾਰ ਹੋਵੇ, ਲੋਕਾਂ ਨਾਲ ਜੁੜੀ ਹੋਵੇ, ਉਹੀ ਬਚਾ ਸਕਦੀ ਜਿਨ੍ਹਾਂ ਤੇ ਦਿੱਲੀ ਦਾ ਡੰਡਾ ਨਾ ਹੋਵੇ।
ਤੇ ਅੱਜ ਜਿਵੇਂ ਤੁਸੀਂ ਦੱਸਿਆ ਕਿ ਹੁਣ ਜਿਵੇਂ ਤੁਹਾਡਾ ਨਜ਼ਰੀਆ ਰੱਖ ਰਹੇ ਹੋ, ਫੇਸਬੁੱਕ ਤੇ ਪੋਸਟਾਂ ਵੀ ਮੈਂ ਪੜ੍ਹ ਰਿਹਾ ਸੀ ਤੁਹਾਡੀਆਂ, ਤੁਸੀਂ ਕਿਹਾ ਕਿ ਵਰਕਰੋ ਤੁਹਾਡੀ ਚੁੱਪ ਕਰਕੇ ਇੱਥੋਂ ਤੱਕ ਪੁੱਜੇ ਆ ਤੇ ਸਾਨੂੰ ਆਹ ਕੁਝ ਝੱਲਣਾ ਪੈ ਰਿਹਾ। ਤੇ ਹੁਣ ਤੁਸੀਂ ਆਮ ਆਦਮੀ ਪਾਰਟੀ ਦਾ ਜਦੋਂ ਗੱਲ ਕਰ ਰਹੇ ਹੋ, ਹਿੱਸਾ ਹੋ ਇਸ ਵਕਤ ਕਿ ਨਹੀਂ ਹੋ?
ਬਿਲਕੁਲ ਹਿੱਸਾ ਹੈਗੇ ਆ। ਅਸੀਂ ਕਿਹੜਾ ਕੋਈ ਇੱਥੇ ਪਹਿਲਾਂ ਕੋਈ ਇੱਥੇ ਇਹਨਾਂ ਨੂੰ ਕੋਈ ਲਿਖ ਕੇ ਦਿੱਤਾ ਸੀ ਜਾਂ ਹੁਣ ਅਸੀਂ ਲਿਖ ਕੇ ਦੇਣਾ। ਅਸੀਂ ਤਾਂ ਇੱਕ ਮੂਵਮੈਂਟ ਦੇ ਨਾਲ ਜੁੜੇ ਸੀ ਜਿਹੜੀ ਅੰਨਾ ਹਜ਼ਾਰੇ ਅੰਦੋਲਨ ਚੋਂ ਨਿਕਲੀ ਸੀ ਅਸੀਂ ਕਿਹੜਾ ਕਿਸੇ ਕੇਜਰੀਵਾਲ ਜਾਂ ਕਿਸੇ ਭਗਵੰਤ ਮਾਨ ਨਾਲ ਜੁੜੇ ਸੀਗੇ।
ਜੀ। ਹੂੰ।
ਅਸੀਂ ਤਾਂ ਇੱਕ ਚੰਗੀ ਸੋਚ ਦੇ ਨਾਲ ਜੁੜੇ ਸੀ, ਜਿਹੜੇ ਇਹ ਆਮ ਲੋਕਾਂ ਦੇ ਵਿੱਚ ਇਹਨਾਂ ਨੇ ਆ ਕੇ ਆਪਣਾ ਬਹੁਤ ਵਧੀਆ ਇਹਨਾਂ ਨੇ ਆਪਣਾ ਸਟੇਟਸ ਬਣਾਇਆ ਸੀਗਾ ਕਿ ਅਸੀਂ ਤਾਂ ਜੀ ਤੁਹਾਡੇ ਵਰਗੇ ਆ, ਤੁਹਾਡੇ ਵਿੱਚੋਂ ਆ, ਅਸੀਂ ਤੁਹਾਡੇ ਵਰਗੇ ਅਸੀਂ ਅੱਗੇ ਲੈ ਕੇ ਆਉਣਾ, ਅਸੀਂ ਸਰਮਾਏਦਾਰਾਂ ਨੂੰ ਪਿੱਛੇ ਕਰਨਾ, ਅਸੀਂ ਬਾਦਲਾਂ ਨੂੰ ਪਿੱਛੇ ਕਰਨਾ, ਅਸੀਂ ਕੈਪਟਨਾਂ ਨੂੰ ਪਿੱਛੇ ਕਰਨਾ। ਤੇ ਸਾਡੇ ਜਿਹੜੇ ਮੁੰਡੇ ਆ ਵਿਚਾਰੇ ਗਰੀਬ ਘਰਾਂ ਦੇ, ਆਮ ਘਰਾਂ ਦੇ, ਉਹ ਤਾਂ ਇਸ ਇਸ ਗੱਲ ਨੂੰ ਜੁੜ ਗਏ ਸੀਗੇ ਕਿ ਲੈ ਬਈ ਕਦੀ ਨਾ ਕਦੀ ਤਾਂ ਸਾਡੀ ਸਰਕਾਰ ਆਊਗੀ ਤੇ ਸਾਡੀ ਸੁਣਵਾਈ ਹੋਊਗੀ, ਸਾਨੂੰ ਵੀ ਬਣਦਾ ਮਾਣ ਸਨਮਾਨ ਮਿਲੂਗਾ, ਸਾਡੇ ਆਮ ਲੋਕਾਂ ਨੂੰ ਵੀ ਮੌਕੇ ਮਿਲਣਗੇ।
ਹੂੰ। ਜਿਵੇਂ ਤੁਸੀਂ ਦੱਸਿਆ ਜੀ ਜੀ।
ਹੋਇਆ ਤੁਹਾਡੇ ਸਾਹਮਣੇ ਆ ਸਾਰਾ ਕੁਝ।
ਪਰ ਜਿਹੜੇ ਬਾਨਵੇਂ ਵਿਧਾਇਕ ਚੁਣੇਗੇ ਪਹਿਲੀ ਵਾਰੀ, ਹੁਣ ਤੇ ਸੁੱਖ ਨਾਲ ਗਿਣਤੀ ਵੱਧਦੀ ਤੁਰੀ ਜਾਂਦੀ ਹੈ ਜਿਮਨੀ ਚੋਣਾਂ ਦੇ ਵਿੱਚ ਵੀ, ਕੁਝ ਟੁੱਟ ਕੇ ਵੀ ਆ ਗਏ ਬਾਕੀ ਪਾਰਟੀਆਂ ਚੋਂ। ਮੁੱਖ ਮੰਤਰੀ ਸਾਹਿਬ ਜਾਂ ਆਮ ਆਦਮੀ ਪਾਰਟੀ ਦੀ ਦਿੱਲੀ ਵਾਲੀ ਲੀਡਰਸ਼ਿਪ ਤੇ ਉਹਨਾਂ ਨੂੰ ਅੱਜ ਵੀ ਆਮ ਘਰਾਂ ਦੇ ਦੱਸਦੀ ਹੈ ਕਿ ਹਜਮ ਨਹੀਂ ਹੁੰਦਾ ਬਾਕੀ ਵਿਰੋਧੀਆਂ ਤੋਂ, ਆਮ ਘਰਾਂ ਦੇ ਮੁੰਡੇ ਕੁੜੀਆਂ ਐਮਐਲਏ ਬਣੇ ਨੇ।
ਪਤਾ ਕੀ ਹੈ, ਜਦੋਂ ਇੱਕ ਫਿਲਮ ਨੂੰ ਅਸੀਂ ਬਾਰ-ਬਾਰ ਦੇਖਦੇ ਰਹਿੰਦੇ ਹਾਂ ਨਾ, ਫਿਰ ਉਹ ਬੰਦਾ ਬੋਰ ਹੋ ਜਾਂਦਾ ਦੇਖ ਦੇਖ ਕੇ। ਨਾਲੇ ਇੱਕ ਡਾਇਲੋਗ ਬਾਰ-ਬਾਰ ਸੁਣ ਸੁਣ ਕੇ। ਦੇਖੋ ਪਹਿਲੀਆਂ ਜਿਹੜੇ ਇਹਨਾਂ ਦੇ ਡਾਇਲੋਗ ਸੀਗੇ ਜਾਂ ਇਹਨਾਂ ਦੀਆਂ ਪਹਿਲੇ ਜੋ ਇਹਨਾਂ ਨੇ ਸਾਰਾ ਕੁਝ ਆਪਣਾ ਬੁਣਿਆ ਸੀਗਾ, ਉਹ ਹੁਣ ਪੰਜਾਬੀਆਂ ਦੇ ਅੱਗੇ ਬਿਲਕੁਲ ਨਹੀਂ ਚੱਲਣਾ, ਕਿਉਂਕਿ ਪੰਜਾਬੀਆਂ ਨੂੰ ਪੰਜਾਬ ਚਾਹੀਦਾ, ਰੰਗਲਾ ਪੰਜਾਬ ਚਾਹੀਦਾ, ਨਾ ਕਿ ਪੰਜਾਬੀਆਂ ਨੂੰ ਕੋਈ ਸੋਸ਼ਲ ਮੀਡੀਆ ਦੇ ਪੰਜਾਬ ਰੰਗਲਾ ਚਾਹੀਦਾ ਜਾਂ ਕੋਈ ਫਲੈਕਸਾਂ ਦੇ ਵਿੱਚ ਰੰਗਲਾ ਚਾਹੀਦਾ। ਤੁਸੀਂ ਐਡਾਂ ਕਰਾਈ ਜਾਂਦੇ, ਕਰੋੜਾਂ ਰੁਪਇਆ ਪੰਜਾਬ ਦਾ ਜਾਰੀ ਜਾਂਦੇ ਆ। ਅੱਜ ਕਰਜ਼ਾ ਦੇਖੋ ਕਿੰਨਾ ਲੱਖ ਕਰੋੜ ਦੇ ਕਰੀਬ ਇਹਨਾਂ ਨੇ ਕਰਜ਼ਾ ਚੱਕ ਲਿਆ।
ਠੀਕ ਹੈ ਨਾ?
ਹੂੰ
ਸੋ ਉਹ ਜਿਹੜੀਆਂ ਸਾਰੀਆਂ ਗੱਲਾਂ ਸੀਗੀਆਂ ਕਿ ਆਪਾਂ ਕਰਜ਼ਾ ਲਾ ਦਾਂਗੇ, ਅਸੀਂ ਪੰਜਾਬ ਨੂੰ ਐ ਕਰ ਦਾਂਗੇ, ਬੇਅਦਬੀ ਦਾ ਇਨਸਾਫ ਦੇ ਦਾਂਗੇ, land mafia, sand mafia, transport mafia, cable mafia, ਆਹ ਕਰ ਦਾਂਗੇ, ਉਹ ਕਰ ਦਾਂਗੇ, ਉਹ ਸਾਰੀਆਂ ਕਿਤੇ ਨਾ ਕਿਤੇ ਗੱਲ ਜਿਹੜੀਆਂ ਨਾ ਰੀਲਾਂ ਤੱਕ ਹੀ ਸੀਮਤ ਰਹਿ ਗਈਆਂ ਮਾਨ ਸਾਹਿਬ ਦੀਆਂ।
ਹੂੰ
ਠੀਕ ਹੈ ਨਾ? ਸੋ ਜਿੰਨੀਆਂ ਰੀਲਾਂ ਇਹ ਪਾਉਂਦੇ ਆ, ਜੇ ਇੰਨੇ ਕੰਮ ਕਰ ਦਿੰਦੇ ਤਾਂ ਮੈਂ ਕਹਿੰਦਾ ਅੱਖ ਦੀ ਖਿਲਾਫ ਨਾ ਬੋਲ ਦਿੰਦੇ ਸਨ।
ਜੀ। ਪਰ ਆਮ ਆਦਮੀ ਪਾਰਟੀ ਨੇ ਹਰੇਕ ਕੰਮ ਨੂੰ ਲੈ ਕੇ ਕਿਹਾ ਕਿ ਮਸ਼ਹੂਰੀ ਅਸੀਂ ਤਾਂ ਕਰਦੇ ਹਾਂ, ਕੰਮ ਕੀਤਾ ਹੈ। ਪਾਣੀਆਂ ਦੀ ਰਾਖੀ ਕਿਸੇ ਨੇ ਅਜੇ ਤੱਕ ਉਵੇਂ ਨਹੀਂ ਸੀ ਕੀਤੀ ਜਿਵੇਂ ਅਸੀਂ ਕੀਤੀ, ਨੌਕਰੀਆਂ ਸਰਕਾਰੀ ਦਿੱਤੀਆਂ ਕਿਸੇ ਨੇ ਨਹੀਂ ਸੀ ਦਿੱਤੀਆਂ, ਅਸੀਂ ਦਿੱਤੀਆਂ, ਬਿਜਲੀ ਦਾ ਬਿੱਲ ਮੁਫਤ ਆਉਣ ਲੱਗਾ ਤਾਂ ਸਾਡੇ ਕਰਕੇ ਆਇਆ। ਕਈ ਪ੍ਰਾਪਤੀਆਂ ਗਿਣਾਉਂਦੀ ਹੈ ਸਰਕਾਰ ਤਾਂ।
ਆਹੋ, ਇਦਾਂ ਦੀ ਸਰਕਾਰ ਬਣਨ ਤੋਂ ਪਹਿਲਾਂ ਸਾਰੇ ਜੰਗਲਾਂ 'ਚ ਰਹਿੰਦੇ ਸੀਗੇ ਪੰਜਾਬੀ।
ਹੂੰ
ਠੀਕ ਆ ਨਾ? ਸਾਰੇ ਆਪਣੇ ਜਿੱਦਾਂ ਕਹਿੰਦੇ ਹੁੰਦੇ ਬਿਨਾਂ ਕੱਪੜਿਆਂ ਤੋਂ ਘੁੰਮਦੇ ਸੀ, ਉਹਨਾਂ ਦੇ ਮੀਟਰ ਵੀ ਨਹੀਂ ਲੱਗੇ ਹੋ ਸੀਗੇ, ਨਾ ਕੋਈ ਉਹ ਸੁੱਖ ਸਹੂਲਤਾਂ ਮਾਣਦੇ ਸੀਗੇ।
ਹੂੰ ਹੂੰ
ਇਹ ਆਏ ਤਾਂ ਇਹਨੇ ਆ ਕੇ ਸਾਰਾ ਕੁਝ ਕੀਤਾ। ਮੁੱਕ ਦੀ ਗੱਲ ਤਾਂ ਇਹ ਹੈ।
ਹੂੰ ਆ ਨਵਜੋਤ ਜੀ, ਤੁਹਾਡੀਆਂ ਗੱਲਾਂ ਤੋਂ ਇੱਕ ਤਲਖੀ ਜਾਂ ਇੱਕ ਨਾਰਾਜ਼ਗੀ ਸਾਫ਼-ਸਾਫ਼ ਝਲਕ ਰਹੀ ਹੈ ਕਿ ਤੁਸੀਂ ਕੀ ਚਾਹੁੰਦੇ ਸੀ ਕਿ ਜਿਵੇਂ ਬਾਹਰਲਿਆਂ ਨੂੰ ਪ੍ਰਵਾਸੀ ਸ਼ਬਦ ਤੁਸੀਂ ਦਿੱਤਾ ਹੈ, ਹੋ ਸਕਦਾ ਹੈ ਕਿ ਉਹਨਾਂ ਨੇ ਜਿਹੜੇ ਫੈਸਲੇ ਲਏ ਆਪਣੇ ਪੱਧਰ ਤੇ ਲੈ ਲਏ, ਹੁਣ ਤੁਹਾਨੂੰ ਇਹਨਾਂ ਤੇ ਇਤਰਾਜ਼ ਹੈ। ਤੁਸੀਂ ਕਿ ਮੇਰੇ ਇਕੱਲੇ ਦੀ ਗੱਲ ਨਹੀਂ ਹੈ, ਉਹਨਾਂ ਸਾਰੇ ਵਰਕਰਾਂ ਦੀ, ਵਲੰਟੀਅਰ ਦੀ ਗੱਲ ਹੈ। ਉਹਨਾਂ ਵਲੰਟੀਅਰਸ ਦੇ ਵਿੱਚੋਂ, ਵਰਕਰਾਂ ਦੇ ਵਿੱਚੋਂ ਕੁਝ ਲੋਕ ਤੁਹਾਡੇ ਨਾਲ ਸਹਿਮਤੀ ਪ੍ਰਗਟਾਉਂਦੇ ਆ ਅੰਦਰ ਖਾਤੇ, ਜਾਂ ਫਿਰ ਕੁਝ ਲੋਕ ਤੁਹਾਨੂੰ ਹੀ ਸਲਾਹ ਦਿੰਦੇ ਆ ਕਿ ਇਸ ਤਰ੍ਹਾਂ ਨਹੀਂ ਬੋਲਣਾ, ਸਾਡੀ ਆਪਣੀ ਸਰਕਾਰ ਹੈ?
ਤੁਸੀਂ ਜੇ ਮੇਰੇ ਸੋਸ਼ਲ ਮੀਡੀਆ ਤੇ ਪੋਸਟਾਂ ਵੇਖਦੇ ਆ ਤਾਂ ਤੁਸੀਂ ਕਮੈਂਟ ਵੀ ਜ਼ਰੂਰ ਪੜ੍ਹਦੇ ਹੋਵੋਗੇ।
ਹੂੰ
ਤੇ ਮੈਂ ਤੁਹਾਨੂੰ ਇਹ ਵੀ ਗੱਲ ਅੱਜ ਸਾਫ਼ ਦੱਸ ਦਿੰਦਾ ਕਿ ਸੱਤਰ ਅੱਸੀ ਪਰਸੈਂਟ ਲੋਕ ਜਿਹੜੇ ਮੇਰੇ ਨਾਲ ਫੋਨ ਤੇ ਟੱਚ ਵਾ, ਜਿਹੜੇ ਮੈਨੂੰ ਕਾਲਾਂ ਕਰਕੇ ਆਪਣੇ ਦੁੱਖ ਬਿਆਨ ਕਰਦੇ ਆ।
ਜੀ।
ਠੀਕ ਹੈ ਨਾ? ਤੇ ਜਿਹੜੇ ਪਬਲਿਸ਼ ਪਬਲਿਕ ਪਬਲਿਕ ਦੇ ਵਿੱਚ ਨਹੀਂ ਹੋਣਾ ਚਾਹੁੰਦੇ, ਕਿਉਂਕਿ ਉਹਨਾਂ ਦੇ ਕਿਤੇ ਨਾ ਕਿਤੇ ਡਰ ਆ ਸਰਕਾਰ ਦਾ, ਤੇ ਕਿਤੇ ਨਾ ਕਿਤੇ ਉਹ ਡਰ ਵਾਜਬ ਵੀ ਆ, ਕਿਉਂਕਿ ਤੁਹਾਨੂੰ ਪਤਾ ਹੀ ਆ ਕਿੰਨੇ ਚੈਨਲ ਬੰਦ ਹੋ ਗਏ, ਕਿੰਨੇ ਬਲੌਗਰ ਵਿਚਾਰੇ ਇਹਨਾਂ ਨੇ ਵਿਹਲੇ ਕਰ ਦਿੱਤੇ।
ਹੂੰ ਹੂੰ
ਠੀਕ ਹੈ ਨਾ? ਸੋ ਇਹ ਸਾਰੀਆਂ ਚੀਜ਼ਾਂ ਇਸ ਕਰਕੇ ਚਲੋ ਆਪਾਂ ਆਪਣਾ ਜੋ ਬਣਦਾ ਫਰਜ਼ ਆ, ਅਸੀਂ ਪੰਜਾਬ ਦੇ ਪੁੱਤ ਹਾਂ, ਅਸੀਂ ਪੰਜਾਬ ਦੀ ਗੱਲ ਕਰਨੀ ਆ, ਅਸੀਂ ਕਿਸੇ ਦਿੱਲੀ ਜਾਂ ਕੇਜਰੀਵਾਲ ਦੇ ਪੁੱਤ ਨਹੀਂ ਹੈਗੇ।
ਜੀ। ਹੂੰ ਹੂੰ
ਜਿਹੜੇ ਉਹਦੇ ਪੁੱਤ ਵਾ ਜੋ ਚੁੱਪ ਬੈਠੇ ਆ, ਅੱਜ ਦੀ ਉਹਨਾਂ ਦੀ ਚੁੱਪੀ ਦੇ ਆਉਣ ਵਾਲੇ ਸਮੇਂ ਵਿੱਚ ਉਹਨਾਂ ਨੂੰ ਲੱਗ ਜੂਗਾ ਪਤਾ ਜਦੋਂ ਚੀਕਾਂ ਨਿਕਲੀਆਂ।
ਹੂੰ ਨਵਜੋਤ ਜੀ, ਤੁਹਾਡੇ ਤੋਂ ਇੱਕ ਗੱਲ ਹੋਰ ਸਮਝਣੀ ਚਾਹਣਾ, ਤੁਸੀਂ ਇੱਕ ਨੌਜਵਾਨ ਲੀਡਰ ਜਾਂ ਵਰਕਰ ਹੋਣ ਦੇ ਨਾਤੇ ਕੀ ਸਮਝਦੇ ਹੋ, ਪਾਰਟੀਆਂ ਦੇ ਅੰਦਰ ਡੈਮੋਕ੍ਰੈਟਿਕ ਸਪੇਸ ਬਚੀ ਹੈ? ਜਿਵੇਂ ਤੁਸੀਂ ਪਾਰਟੀ ਦੇ ਅੰਦਰ ਰਹਿ ਕੇ ਹੀ ਕੋਈ ਅਸਤੀਫਾ ਨਹੀਂ ਦਿੱਤਾ, ਕੋਈ ਬਾਹਰ ਨਹੀਂ ਗਏ, ਅੰਦਰ ਰਹਿ ਕੇ ਆਪਣੇ ਇਤਰਾਜ਼ ਜ਼ਾਹਰ ਕਰ ਰਹੇ ਹੋ। ਕਈ ਵਾਰੀ ਹੁੰਦਾ ਕਿ ਪਾਰਟੀ ਅਨੁਸ਼ਾਸਨੀ ਕਾਰਵਾਈ ਕਰਦੀ ਹੈ, ਕਈ ਵਾਰੀ ਕਹਿੰਦੀ ਹੈ ਕਿ ਇਹ ਤਾਂ ਹੇਠਲੇ ਪੱਧਰ ਦੇ ਵਰਕਰ ਹੈ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਪਾਰਟੀਆਂ ਦੇ ਅੰਦਰ ਜਿਹੜੀ ਡੈਮੋਕ੍ਰੈਟਿਕ ਸਪੇਸ ਬਚੀ ਹੁੰਦੀ ਹੈ, ਜਿਹਦੇ ਵਿੱਚ ਅਸੀਂ ਗੱਲ ਰੱਖ ਸਕਦੇ ਹਾਂ, ਉਹ ਬਚੀ ਨਜ਼ਰ ਆਉਂਦੀ ਹੈ ਤੁਹਾਨੂੰ ਜਾਂ ਫਿਰ ਖਤਮ ਹੋ ਚੁੱਕੀ ਹੈ?
ਬਿਲਕੁਲ ਸੋਲਾਂ ਆਨੇ ਖਤਮ ਹੋ ਚੁੱਕੀ ਆ। ਜੇ ਕੋਈ ਬਚੀ ਹੋ ਹੁੰਦੀ ਤਾਂ ਅੱਜ ਨੂੰ ਇਹ ਸਾਡੇ ਨਾਲ, ਅਸੀਂ ਇੰਨੇ ਚਿਰ ਦੇ ਬੋਲਦੇ ਆ, ਅਸੀਂ ਗੱਲਾਂ ਬਾਤਾਂ ਕਰਦੇ ਆ, ਅਸੀਂ ਹਮੇਸ਼ਾ ਇਹ ਗੱਲਾਂ ਕਰਦੇ ਕਿ ਵਰਕਰਾਂ ਨੂੰ ਤਕੜੇ ਕਰੋ, ਮੇਰੀ ਪਹਿਲਾਂ ਤੋਂ ਹੀ ਇਹਨਾਂ ਦੇ ਨਾਲ ਨਾਰਾਜ਼ਗੀ ਰਹੀ ਆ ਕਿ ਤੁਸੀਂ ਜਿਹੜਾ ਦੋਗਲਿਆਂ ਨੂੰ ਦੂਜੀਆਂ ਪਾਰਟੀਆਂ ਚੋਂ ਲਿਆ ਕੇ ਆ, ਟੀਨੂ ਵਰਗਿਆਂ ਨੂੰ, ਹੋਰ ਆਲੇ ਦੁਆਲੇ ਆ ਗੜੀ ਵਰਗਿਆਂ ਨੂੰ ਤੁਸੀਂ ਲਿਆ ਲਿਆ ਜਿਹੜੇ ਤਗੜੇ ਕਰ ਦਿੱਤੇ, ਤੇ ਕੱਲ ਨੂੰ ਤੁਹਾਨੂੰ ਕੀ ਇਹਨਾਂ ਦੇ ਹੰਡਰਡ ਪਰਸੈਂਟ ਭਰੋਸਾ ਹੈ ਕਿ ਤੁਹਾਡੇ ਨਾਲ ਰਹਿਣਗੇ, ਜਿਹੜੇ ਆਪਣੀਆਂ ਮਾਂ ਪਾਰਟੀਆਂ ਜਿਹੜੀਆਂ ਛੱਡ ਕੇ ਆ ਗਏ ਆ?
ਹੂੰ ਜੀ। ਹੂੰ ਹੂੰ
ਤੁਹਾਨੂੰ ਕਿਹੜਾ ਏਦਾਂ ਦਾ ਤੁਹਾਨੂੰ ਇਹਨਾਂ ਨੇ ਐਫੀਡੈਵਿਟ ਲਿਖ ਕੇ ਦੇਤਾ ਕਿ ਕੱਲ ਨੂੰ ਤੁਹਾਡੇ ਨਾਲ ਰਹਿਣਗੇ?
ਜੀ।
ਸੋ ਮੇਰੀ ਇਹੀ ਨਾਰਾਜ਼ਗੀ ਆ ਕਿ ਮਤਲਬ ਸਾਡੇ ਵਰਕਰ ਆ ਜਿਨ੍ਹਾਂ ਨੇ ਡਟ ਕੇ ਮਿਹਨਤ ਕੀਤੀ ਆ, ਜਿਨ੍ਹਾਂ ਨੇ ਇਸ ਪਾਰਟੀ ਨੂੰ ਆਪਣੇ ਸਾਲਾਂ ਤੇ ਸਾਲ ਦੇ ਦਿੱਤੇ, ਆਪਣਾ ਕੰਮ ਧੰਦੇ ਗਵਾ ਲਏ, ਆਪਣੇ ਦਿਹਾੜੀਆਂ ਤੋਂ ਪਿੱਛੇ ਹਟ ਹਟ ਕੇ, ਆਪਣੇ ਦਿਹਾੜੀਆਂ ਛੱਡ ਛੱਡ ਕੇ ਇਹਨਾਂ ਨੇ ਰੈਲੀਆਂ 'ਚ, ਧਰਨਿਆਂ ਦੇ ਵਿੱਚ ਆਪਣੀਆਂ ਸ਼ਮੂਲੀਅਤਾਂ ਕੀਤੀਆਂ। ਸੋ ਉਹਨਾਂ ਦਾ ਹੱਕ ਜਿਹੜਾ ਤੁਸੀਂ ਜਦੋਂ ਦੋਗਲਿਆਂ ਨੂੰ ਦਿੰਦੇ ਆ, ਜਿਹੜੇ ਤੁਹਾਨੂੰ ਗੰਦੀਆਂ ਗਾਲਾਂ ਕੱਢਦੇ ਰਹੇ ਆ, ਤੁਹਾਨੂੰ ਬਹੁਤ ਮੰਦੇ ਸ਼ਬਦ ਬੋਲਦੇ ਰਹੇ ਆ, ਜਦੋਂ ਤੁਸੀਂ ਉਹਨਾਂ ਨੂੰ ਤਗੜੇ ਕਰਦੇ ਆ ਤੇ ਦੁੱਖ ਹੁੰਦਾ ਯਾਰ।
ਹੂੰ ਜੀ। ਤਾਂ ਨਵਜੋਤ ਜੀ, ਹੁਣ ਫਿਰ ਤੁਸੀਂ ਅਗਲੀ ਸਿਆਸਤ ਕਰਨ ਦਾ ਜਾਂ ਅਗਲੇ ਹਲਕਿਆਂ 'ਚ ਵਿਚਰਨ ਦਾ ਕਿਸ ਕਿਵੇਂ ਸੋਚਿਆ? ਆਮ ਆਦਮੀ ਪਾਰਟੀ ਦੇ ਜ਼ਰੀਏ ਜਾਓਗੇ ਲੋਕਾਂ ਦੇ ਵਿੱਚ ਜਾਂ ਫਿਰ ਰਸਤਾ ਬਦਲ ਲਓਗੇ?
ਬਾਈ ਜੀ, ਆਪਣਾ ਸਿਆਸਤ ਕੋਈ ਧੰਦਾ ਨਹੀਂ ਹੈਗਾ, ਨਾ ਹੀ ਆਪਾਂ ਨੂੰ ਕੋਈ ਇਹੋ ਜਿਹਾ ਲੀਡਰੀ ਕਰਨ ਦਾ ਕੋਈ ਸ਼ੌਂਕ ਆ।
ਹੂੰ
ਅਸੀਂ ਤਾਂ ਉਹ ਬੰਦੇ ਆ ਜਿਹੜੇ ਮਤਲਬ ਸੱਚ ਦੇ ਪੁਜਾਰੀ ਆ ਬਸ।
ਹੂੰ
ਅਸੀਂ ਤਾਂ ਜਿਹੜੀ ਗੱਲ ਸਾਨੂੰ ਚੰਗੀ ਲੱਗੀ, ਸਾਨੂੰ ਲੱਗਾ ਕਿ ਵਾਕਈ ਸਾਡੇ ਹੱਕ ਦੀ ਗੱਲ ਆ, ਸਾਡੇ ਵਰਕਰਾਂ ਦੇ ਹੱਕ ਦੀ ਗੱਲ ਆ, ਆਪਾਂ ਉਹ ਗੱਲ ਕਰੀ ਜਾਣੀ ਆ। ਆਪਾਂ ਕਿਹੜਾ ਕੋਈ ਇੱਥੇ ਪਾਰਟੀ ਜਾਂ ਸਾਨੂੰ ਕੋਈ ਇੱਥੇ ਕਿਸੇ ਗੱਲ ਨਾਲ ਕੋਈ ਲਾਲਚ ਆ ਕੇ ਅਸੀਂ ਕੱਲ੍ਹ ਨੂੰ ਕਿਸੇ ਹੋਰ ਪਾਰਟੀ ਦੇ ਵਿੱਚ ਜਾਈਏ ਜਾਂ ਇਹਨਾਂ ਦੇ ਨਾਲ ਰਹੀਏ ਜਾਂ ਕੁਛ ਕਰੀਏ।
ਹੂੰ ਹੂੰ ਹੂੰ
ਆਪਾਂ ਤਾਂ ਇੱਕ ਜਿਹੜੀ ਆਪਣੀ ਕਲਮ ਜਿਹੜੀ ਆ, ਉਹ ਕਲਮ ਆਪਾਂ ਉਹ ਚਲਾਈ ਜਾਣੀ ਆ, ਉਹ ਪੰਜਾਬ ਦੇ ਹੱਕ 'ਚ ਹਮੇਸ਼ਾ ਚਲਾਉਣੀ।
ਜੀ। ਤੁਸੀਂ ਕੀ ਇਸ ਤਰ੍ਹਾਂ ਕਿਉਂ ਸੋਚਦੇ ਹੋ, ਕਿਉਂ ਸਵਾਲ ਚੁੱਕੇ ਨੇ ਇਸ ਬਾਰੇ? ਤੁਸੀਂ ਸਾਰੇ ਸਵਾਲਾਂ ਦੇ ਜਵਾਬ ਦਿੱਤੇ ਨੇ, ਸਾਡੇ ਨਾਲ ਜੁੜੇ ਹੋ, ਸਮਾਂ ਕੱਢਿਆ, ਬਹੁਤ ਬਹੁਤ ਸ਼ੁਕਰੀਆ ਜੀ।
Thank you.